ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS KOTKAPURA PUNJAB। ਅੱਜ ਪਿੰਡ ਖਾਰਾ ਦੇ ਵਿੱਚ ਗਗਨਦੀਪ ਨਾਮ ਦੀ ਲੜ ਉਹ ਲੜਕੀ ਦਾ ਗਲਾ ਘੁੱਟ ਕੇ ਉਸਦੇ ਘਰ ਵਾਲੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਆਪ ਫਰਾਰ ਹੋ ਗਿਆ। ਮੌਕੇ ਤੇ ਪੁੱਜੀ ਪੁਲਿਸ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਗਗਨਦੀਪ ਕੌਰ ਦਾ ਜ਼ਮੀਨੀ ਵਿਵਾਦ ਦੇ ਕਾਰਨ ਝਗੜਾ ਹੋਇਆ ਸੀ, ਜੋ ਉਸਦੇ ਘਰ ਵਾਲੇ ਨੇ ਉਸ ਦਾ ਗਲਾ ਕੱਟ ਕੇ ਉਸ ਨੂੰ ਮਾਰ ਦਿੱਤਾ। ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ, ਦੋਸ਼ੀ ਫਰਾਰ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਗਗਨਦੀਪ ਕੌਰ, ਜਿਹਦੀ ਉਮਰ ਚਾਲੀ ਬਿਆਲੀ ਸਾਲ ਹੈ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸ ਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪ- ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ ਵੱਖ ਥਾਈਂ ਰੇਡ ਕੀਤੇ ਜਾ ਰਹੇ।
ਕੋਈ ਹੋਰ ਗੱਲ ਸਰ ਸਰ ਜੋ
ਹਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ। ਇਹਦੇ ਦੋ ਬੱਚੇ ਆ, ਇੱਕ ਤੇਰਾਂ ਕੁ ਸਾਲ ਦਾ ਲੜਕਾ, ਇੱਕ ਤਿੰਨ ਸਾਲ ਦਾ ਲੜਕਾ, ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ। ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਵੀ ਕੋਈ ਮਾਮਲਾ ਜੀ?
ਇਹਨਾਂ ਦਾ ਥੋੜ੍ਹਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ ਕੀ ਨਾਂ
ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ?
ਕੀ ਨਾਂ ਔਰ ਕਿਹੜੇ ਪਿੰਡ ਤੋਂ ਜੀ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਮੇਰਾ ਬਾਹਮਣ ਵਾਲਾ ਜੀ।
ਅੱਜ ਕੀ ਘਟਨਾ ਵਾਪਰੀ?
ਕੀ ਮਾਮਲਾ ਜੀ?
ਮਾਮਲਾ ਜੀ, ਮੇਰੀ ਖਾਰੇ ਦੀਦੀ ਵਿਆਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਖਾਰੇ ਵਾਲਾ, ਤੇ ਉਹਨਾਂ ਨੇ ਕੋਈ ਪੈਲੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ, ਬਾਈ ਦੇ ਨਾਲ, ਫਿਰ ਸਹੁਰਾ ਵੀ ਵਿੱਚ ਹੀ ਸੀਗਾ, ਸੱਸ ਵੀ ਸੀਗੀ। ਇਹ ਰਲੀ ਭੁਗਤ ਸੀ ਇਹਨਾਂ ਦੀ। ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕਾਂ ਨੂੰ ਪੜ੍ਹਾਉਣਾ। ਇਹ ਕੁਛ ਦੇ ਨਹੀਂ ਰਹੇ, ਖਰਚਾ ਨਹੀਂ ਦੇ ਰਹੇ ਸੀ ਕੁੜੀ। ਇਹ ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ ਛੇ ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਰ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਪਿਆ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ। ਨਜਾਇਜ਼ ਜਾਣ ਕੇ ਤੰਗ ਕਰਦੇ ਸੀ।
ਆਹੀ ਗੱਲ ਸੀ।
ਹੁਣ ਅਹ, ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ ਅਠਾਈ ਕੁ ਸਾਲ ਹੈ, ਅਠਾਈ ਉਨੱਤੀ, ਅਠਾਈ ਨਹੀਂ, ਜ਼ਿਆਦਾ ਹੋਊ, ਚਾਲੀ ਸਾਲ ਦੇ, ਅਠੱਤੀ ਚਾਲੀ ਸਾਲ ਹੈ, ਅਠੱਤੀ ਚਾਲੀ ਸਾਲ ਹੈ ਉਮਰ। ਤੇ ਬੱਚੇ ਦੋ, ਇੱਕ ਨੌ ਸਾਲ ਦਾ ਬੇ- ਤੇਰਾਂ ਸਾਲ ਦਾ ਬੇਟਾ, ਇੱਕ ਤਿੰਨ ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਬਈ ਜੋ ਹੱਕ ਆ ਉਹਨਾਂ ਦੇ ਬੱਚਿਆਂ ਦਾ, ਉਹਨਾਂ ਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ। ਜੋ ਸਜ਼ਾ ਬਣਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਕੋਈ ਨਜਾਇਜ਼ ਅਸੀਂ ਕਿਸੇ ਨੂੰ ਫਸਾਉਣਾ ਨਹੀਂ, ਨਾ ਹੀ ਅਸੀਂ ਚਾਹੁੰਦੇ ਹਾਂ। ਜੋ ਤੰਗ ਕਰਦਾ ਸੀ, ਅਸੀਂ ਇਹੀ ਦੱਸਦੇ ਹਾਂ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ। ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ, ਨਾ ਖਰਚਾ ਦਿੰਦੇ ਜਵਾਕਾਂ ਨੂੰ ਪੜ੍ਹਾਉਣ ਵਾਸਤੇ, ਨਾ ਕੋਈ ਸੌਦਾ ਲਿਆ ਕੇ ਦਿੰਦਾ ਸੀਗਾ। ਜੇ ਸੌਦਾ ਕੁੜੀ ਲੈ ਕੇ ਆਉਂਦੀ ਸੀ, ਉਹ ਚੱਕ ਕੇ ਵੇਚ ਆਉਂਦੇ ਦੁਕਾਨ ਤੇ। ਬਹੁਤ ਜ਼ਿਆਦਾ ਤੰਗ ਸੀ ਇਹਨਾਂ ਚੀਜ਼ਾਂ।
ਅਹ, ਜਿਹੜਾ ਪ੍ਰਾਹੁਣਾ ਸੀਗਾ ਜੀ ਮੁੰਡੇ ਦੀ, ਤੇ ਕੀ ਨਾਂ ਔਰ ਕੀ ਕੰਮ ਕਰਦਾ ਸੀ?
ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ, ਨਾਮ ਉਹਦਾ ਜਸਪ੍ਰੀਤ ਸਿੰਘ ਹੈ ਉਰਫ ਸ਼ਕਤੀਮਾਨ। ਤੇ ਉਹ ਹੁਣ ਕਰਨਾ ਕੀ ਸੀ, ਵਿਹਲਾ ਹੀ ਨਸ਼ੇ ਕਰਦਾ ਜੀ ਆਪਦੇ ਭਰਾ ਦੇ ਨਾਲ ਰਲ ਕੇ। ਬਸ ਇਹੀ ਮੰਨ ਕੇ ਚਲੋ ਜ਼ਮੀਨ ਦੇ ਪੈਸੇ ਪੂਸੇ ਲੈ ਕੇ ਚਿੱਟਾ ਚੁੱਟਾ ਪੀ ਲੈਂਦਾ ਸੀ, ਆਹੀ ਕੰਮ ਸੀ ਜੀ ਉਹਦਾ।
ਇਹਦਾ ਕੀ ਮਾਮਲਾ ਸਰ ਇਹ?
ਇਹ ਅੱਜ ਇੱਕ ਪਰਿਵਾਰਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ, ਜਿਹਦੀ ਉਮਰ ਚਾਲੀ ਬਿਆਲੀ ਸਾਲ ਆ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸ ਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ-ਵੱਖ ਥਾਈਂ ਰੇਡ ਕੀਤੇ ਜਾ ਰਹੇ।
ਕੋਈ ਹੋਰ ਗੱਲ ਸਰ, ਤਾਂ ਕੀ ਹੁਣ ਸਟੇਟਮੈਂਟ ਨਿਕਲ?
ਹਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ, ਇਹਦੇ ਦੋ ਬੱਚੇ ਆ, ਇੱਕ ਤੇਰਾਂ ਕੁ ਸਾਲ ਦਾ ਲੜਕਾ, ਇੱਕ ਤਿੰਨ ਸਾਲ ਦਾ ਲੜਕਾ, ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ। ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਪਹਿਲਾਂ ਵੀ ਕੋਈ ਮਾਰ ਕੁਟਾਈ ਹੁੰਦੀ ਸੀ ਸਰ ਇਹਨਾਂ ਦੀ?
ਇਹਨਾਂ ਦਾ ਥੋੜ੍ਹਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ ਕੀ ਨਾਂ
ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ ਜੀ?
ਕੀ ਨਾਂ ਔਰ ਕਿਹੜੇ ਪਿੰਡ ਤੋਂ ਜੀ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਮੇਰਾ ਬਾਹਮਣ ਵਾਲਾ ਜੀ।
ਅੱਜ ਕੀ ਘਟਨਾ ਹੋਈ?
ਕੀ ਮਾਮਲਾ ਜੀ?
ਮਾਮਲਾ ਜੀ, ਮੇਰੀ ਖਾਰੇ ਦੀਦੀ ਵਿਆਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਖਾਰੇ ਵਾਲਾ, ਤੇ ਉਹਨਾਂ ਨੇ ਕੋਈ ਪੈਲੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ, ਬਾਈ ਦੇ ਨਾਲ, ਫਿਰ ਸਹੁਰਾ ਵੀ ਵਿੱਚ ਹੀ ਸੀਗਾ, ਸੱਸ ਵੀ ਸੀਗੀ। ਇਹ ਰਲੀ ਭੁਗਤ ਸੀ ਇਹਨਾਂ ਦੀ। ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਬਈ ਮੈਂ ਜਵਾਕਾਂ ਨੂੰ ਪੜ੍ਹਾਉਣਾ। ਇਹ ਕੁਛ ਦੇ ਨਹੀਂ ਰਹੇ, ਖਰਚਾ ਨਹੀਂ ਦੇ ਰਹੇ ਸੀ ਕੁੜੀ।
ਕੀ
ਇਹ ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ ਛੇ ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ, ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਰ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਹਿ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ, ਜਿੰਨੀ ਜਾਣ ਕੇ ਤੰਗ ਕਰਦੇ ਸੀ। ਆਹੀ ਗੱਲ ਸੀ।
ਹੁਣ ਅਹ, ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ ਅਠਾਈ ਕੁ ਸਾਲ ਹੈ, ਅਠਾਈ ਉਨੱਤੀ, ਅਠਾਈ ਨਹੀਂ, ਜ਼ਿਆਦਾ ਹੋਊ, ਚਾਲੀ ਸਾਲ ਦੇ, ਅਠੱਤੀ ਚਾਲੀ ਸਾਲ ਹੈ, ਅਠੱਤੀ ਚਾਲੀ ਸਾਲ ਹੈ ਉਮਰ। ਤੇ ਬੱਚੇ ਦੋ, ਇੱਕ ਨੌ ਸਾਲ ਦਾ ਬੇ- ਤੇਰਾਂ ਸਾਲ ਦਾ ਬੇਟਾ, ਇੱਕ ਤਿੰਨ ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਬਈ ਜੋ ਹੱਕ ਆ ਉਹਨਾਂ ਦੇ ਬੱਚਿਆਂ ਦਾ, ਉਹਨਾਂ ਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ। ਜੋ ਸਜ਼ਾ ਬਣਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਕੋਈ ਨਜਾਇਜ਼ ਅਸੀਂ ਕਿਸੇ ਨੂੰ ਫਸਾਉਣਾ ਨਹੀਂ, ਨਾ ਹੀ ਅਸੀਂ ਚਾਹੁੰਦੇ ਹਾਂ। ਜੋ ਤੰਗ ਕਰਦਾ ਸੀ, ਅਸੀਂ ਇਹੀ ਦੱਸਦੇ ਹਾਂ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ। ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ, ਨਾ ਖਰਚਾ ਦਿੰਦੇ ਜਵਾਕਾਂ ਨੂੰ ਪੜ੍ਹਾਉਣ ਵਾਸਤੇ, ਨਾ ਕੋਈ ਸੌਦਾ ਲਿਆ ਕੇ ਦਿੰਦਾ ਸੀਗਾ। ਜੇ ਸੌਦਾ ਕੁੜੀ ਲੈ ਕੇ ਆਉਂਦੀ ਸੀ, ਉਹ ਚੱਕ ਕੇ ਵੇਚ ਆਉਂਦੇ ਦੁਕਾਨ ਤੇ। ਬਹੁਤ ਜ਼ਿਆਦਾ ਤੰਗ ਸੀ ਇਹਨਾਂ ਚੀਜ਼ਾਂ ਤੋਂ।
ਤਾਂ, ਅਹ, ਜਿਹੜਾ ਪ੍ਰਾਹੁਣਾ ਸੀਗਾ ਜੀ, ਮਰਡਰ ਕੀਤਾ, ਕੀ ਨਾਮ ਔਰ ਕੀ ਕੰਮ ਕਰਦਾ ਸੀ?
ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ, ਨਾਮ ਉਹਦਾ ਜਸਪ੍ਰੀਤ ਸਿੰਘ ਹੈ ਉਰਫ ਸ਼ਕਤੀਮਾਨ। ਤੇ ਉਹ ਹੁਣ ਕਰਨਾ ਕੀ ਸੀ, ਵਿਹਲਾ ਹੀ ਨਸ਼ੇ ਕਰਦਾ ਜੀ ਆਪਦੇ ਭਰਾ ਦੇ ਨਾਲ ਰਲ ਕੇ। ਬਸ ਇਹੀ ਮੰਨ ਕੇ ਚਲੋ ਜ਼ਮੀਨ ਦੇ ਪੈਸੇ ਪੂਸੇ ਲੈ ਕੇ ਚਿੱਟਾ ਚੁੱਟਾ ਪੀ ਲੈਂਦਾ ਸੀ, ਆਹੀ ਕੰਮ ਸੀ ਜੀ ਉਹਦਾ।